ਜ਼ੋਰ ਦਿੱਤਾ ਗਿਆ। ਤਰ੍ਹਾਂ ਤਰ੍ਹਾਂ ਦੇ ਧਾਰਮਿਕ ਗ੍ਰੰਥ ਹੋਂਦ ਵਿੱਚ ਆਏ ਤੇ ਹਰੇਕ ਧਾਰਮਿਕ ਗ੍ਰੰਥ ਦਾ ਮੁੱਖ ਮਕਸਦ ਹੀ ਇਹ ਹੈ ਕਿ ਜੀਵ ਨੂੰ ਉਸ ਰੱਬ ਦੇ ਰਸਤੇ ਤੇ ਤੁਰਨ ਦੀ ਪ੍ਰੇਰਨਾ ਦਿੱਤੀ ਜਾਵੇ। ਪਰ ਸਮਾਂ ਪਾ ਕੇ ਧਾਰਮਿਕ ਗ੍ਰੰਥਾਂ ਦੇ ਵਿੱਚ ਕੁਝ ਨਾ ਕੁਝ ਮਿਲਾਵਟ ਹੋਣੀ ਤੈਅ ਹੋਈ। ਕਾਰਨ ਕੀ ਸੀ ਕਿ ਜਿਹੜੇ ਵੀ ਧਾਰਮਿਕ ਗ੍ਰੰਥ ਕਿਸੇ ਵੀ ਦੇਵਤੇ ਦੇ ਨਾਲ, ਕਿਸੇ ਵੀ ਭਗਵਾਨ ਦੇ ਨਾਲ, ਕਿਸੇ ਵੀ ਅਵਤਾਰ ਦੇ ਨਾਲ ਜੋੜ ਕੇ ਸੰਸਾਰ ਦੇ ਲੋਕਾਂ ਤੱਕ ਪਹੁੰਚਾਏ ਗਏ, ਉਹ ਉਹਨਾਂ ਮਹਾਨ ਪੁਰਖਾਂ ਦੇ ਸਰੀਰਕ ਕਾਲ ਵਿੱਚ ਚਲੇ ਜਾਣ ਤੋਂ ਲੰਮਾ ਸਮਾਂ ਬਾਅਦ ਵਿੱਚ ਆਏ। ਉਦਾਹਰਨ ਦੇ ਤੌਰ ਤੇ ਹਜ਼ਰਤ ਈਸਾ ਸਾਹਿਬ ਦੁਨੀਆ ਤੋਂ ਚਲੇ ਗਏ, ਪਰ ਉਹਨਾਂ ਦੇ ਜਾਣ ਤੋਂ ਹਜ਼ਾਰਾਂ ਸਾਲ ਬਾਅਦ, 100 ਸਾਲ ਨਹੀਂ, ਹਜ਼ਾਰਾਂ ਸਾਲ ਬਾਅਦ ਬਾਈਬਲ ਹੋਂਦ ਵਿੱਚ ਆਈ। ਕ੍ਰਿਸ਼ਨ ਜੀ ਅਵਤਾਰੀ ਪੁਰਖ ਸਰੀਰ ਕਰਕੇ ਸੰਸਾਰ ਤੋਂ ਚਲੇ ਗਏ, ਪਰ ਉਹਨਾਂ ਦੇ ਜਾਣ ਤੋਂ ਸੌਆਂ ਹਜ਼ਾਰਾਂ ਸਾਲ ਬਾਅਦ ਗੀਤਾ ਹੋਂਦ ਵਿੱਚ ਆਈ। ਮਹਾਭਾਰਤ ਬੜਾ ਲੰਮਾ ਸਮਾਂ ਪਹਿਲਾਂ ਹੋ ਗਈ, ਪਰ ਉਸ ਯੁੱਧ ਤੋਂ ਪਤਾ ਨਹੀਂ ਕਿੰਨੇ ਸੌ ਸਾਲਾਂ ਬਾਅਦ ਮਹਾਭਾਰਤ ਦੇ ਨਾਮ ਤੇ ਗ੍ਰੰਥ ਲਿਖੇ ਗਏ। ਰਮਾਇਣ ਰਾਮ ਜੀ ਦੇ ਜੀਵਨ ਕਾਲ ਤੋਂ ਬੜੇ ਸਾਲਾਂ ਬਾਅਦ ਹੋਂਦ ਵਿੱਚ ਆਈ। ਮੁਹੰਮਦ ਸਾਹਿਬ ਚਲੇ ਗਏ, ਮੁਹੰਮਦ ਸਾਹਿਬ ਦੇ ਸਰੀਰ ਕਰਕੇ ਜਾਣ ਤੋਂ ਬੜੇ ਸਾਲਾਂ ਦੇ ਬਾਅਦ ਕੁਰਾਨ ਹੋਂਦ ਵਿੱਚ ਆਇਆ। ਪਰ ਇੱਕੋ ਇੱਕ ਮਾਣ ਹੈ ਸਿੱਖ ਸਮਾਜ ਨੂੰ ਕਿ ਸਤਿਗੁਰੂ ਜੀ ਦੀ ਦੇਖ ਰੇਖ ਦੇ ਵਿੱਚ ਇਹ ਗ੍ਰੰਥ ਸਾਹਿਬ ਹੋਂਦ ਵਿੱਚ ਆਏ। ਭਾਵਾਂ ਕਿ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਮਾਲਕ ਜੀ ਤੱਕ ਜਿੰਨੀ ਵੀ ਬਾਣੀ ਸੀ, ਉਹ ਪੋਥੀਆਂ ਦੇ ਵਿੱਚ ਦਰਜ ਹੋਇਆ ਕਰਦੀ ਸੀ। ਸਤਿਗੁਰੂ ਨਾਨਕ ਪਾਤਸ਼ਾਹ ਮਾਲਕ ਜੀ ਜਿੱਥੇ ਜਿੱਥੇ ਵੀ ਗਏ, ਜਿੱਥੇ ਜਿੱਥੇ ਵੀ ਉਹਨਾਂ ਨੇ ਵਿਚਾਰ ਗੋਸ਼ਟੀ ਕੀਤੀ, ਚਾਹੇ ਉਹ ਜੋਗੀ ਲੋਕਾਂ ਦੇ ਨਾਲ ਕੀਤੀ, ਚਾਹੇ ਸਿੱਧ ਲੋਕਾਂ ਦੇ ਨਾਲ ਕੀਤੀ, ਚਾਹੇ ਕਾਜ਼ੀਆਂ ਦੇ ਨਾਲ ਵਿਚਾਰ ਗੋਸ਼ਟੀ ਕੀਤੀ, ਚਾਹੇ ਬ੍ਰਾਹਮਣਾਂ ਦੇ ਨਾਲ ਕੀਤੀ, ਉਹਨਾਂ ਸ਼ਬਦਾਂ ਨੂੰ ਆਪਣੀ ਪੋਥੀ ਵਿੱਚ ਦਰਜ ਕਰ ਦਿੱਤਾ।
ਤੇ ਬਕਾਇਦਾ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸ਼ਬਦ ਅੰਕਿਤ ਕਰ ਦਿੱਤੇ, ਆਸਾ ਹੱਥ ਕਿਤਾਬ ਕੱਛ, ਕਿ ਬਾਬਾ ਨਾਨਕ ਜੀ ਦੇ ਹੱਥ ਵਿੱਚ ਮੋਟਾ ਸੋਟਾ ਹੋਇਆ ਕਰਦਾ ਸੀ ਤੇ ਕੱਛ ਵਿੱਚ ਉਹਨਾਂ ਦੇ ਝੋਲੇ ਦੇ ਵਿੱਚ, ਬੈਗ ਦੇ ਵਿੱਚ ਜਾਂ ਉਸ ਸਮੇਂ ਜੋ ਵੀ ਆਪਾਂ ਕਹਿ ਲਈਏ ਪੋਥੀ ਹੋਇਆ ਕਰਦੀ ਸੀ। ਇਸ ਪੋਥੀ ਦਾ ਹੀ ਜ਼ਿਕਰ ਕਰਦੇ ਹੋਏ ਭਾਈ ਸਾਹਿਬ ਭਾਈ ਗੁਰਦਾਸ ਜੀ ਉਚਾਰਨ ਕਰਦੇ ਨੇ ਕਿ ਪੁੱਛਣ ਫੋਲ ਕਿਤਾਬ ਨੂੰ ਕਾਜੀ ਮੁੱਲਾ ਇਕੱਠੇ ਹੋਏ। ਕਿ ਜਦੋਂ ਉਹਨਾਂ ਨੇ ਪੁੱਛਣਾ ਕੀਤਾ ਕਿ ਤੁਹਾਡੇ ਇਸ ਝੋਲੇ ਵਿੱਚ ਕੀ ਹੈ, ਤੇ ਬਾਬਾ ਜੀ ਕਹਿਣ ਲੱਗੇ ਪੋਥੀ ਹੈ। ਤੇ ਕਹਿੰਦੇ ਪੋਥੀ ਕਿਉਂ ਰੱਖੀ ਹੈ? ਕਹਿੰਦੇ ਇਸ ਪੋਥੀ ਵਿੱਚ ਰੱਬ ਦੀਆਂ ਗੱਲਾਂ ਨੇ। ਤੇ ਕਹਿੰਦੇ ਜੇ ਤੁਹਾਡੀ ਪੋਥੀ ਵਿੱਚ ਰੱਬ ਦੀਆਂ ਗੱਲਾਂ ਨੇ, ਤੁਸੀਂ ਇਸ ਪੋਥੀ ਨੂੰ ਖੋਲ੍ਹ ਕੇ ਦੱਸਣਾ ਕਰੋ ਕਿ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਕਿ ਤੁਹਾਡੀ ਪੋਥੀ ਕੀ ਕਹਿ ਰਹੀ ਹੈ। ਤੁਹਾਡੀ ਪੋਥੀ ਦੇ ਮੁਤਾਬਕ ਸਾਨੂੰ ਇਹ ਦੱਸਣਾ ਕਰੋ ਕਿ ਤੁਹਾਡੀ ਪੋਥੀ ਹਿੰਦੂ ਨੂੰ ਵੱਡਾ ਕਹਿ ਰਹੀ ਹੈ ਜਾਂ ਤੁਹਾਡੀ ਪੋਥੀ ਮੁਸਲਮਾਨ ਨੂੰ ਵੱਡਾ ਕਹਿ ਰਹੀ ਹੈ। ਤੇ ਸਤਿਗੁਰਾਂ ਤੇ ਉੱਥੇ ਸਮੇਂ ਦਾ ਕੋਈ ਪ੍ਰਭਾਵ ਨਹੀਂ ਪਿਆ। ਉੱਥੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਕਿ ਜੇਕਰ ਤੁਹਾਡੇ ਅਮਲ ਠੀਕ ਨਹੀਂ ਹੈ, ਜੇਕਰ ਤੁਹਾਡੇ ਕਰਮ ਠੀਕ ਨਹੀਂ ਹੈ, ਤਾਂ ਉਸ ਅੱਲਾ ਦੇ ਦਰ ਤੇ ਇਕੱਲਾ ਮੁਸਲਮਾਨ ਲਕਬ ਤੁਹਾਨੂੰ ਪ੍ਰਵਾਨ ਨਹੀਂ ਕਰਾਵੇਗਾ। ਜੇਕਰ ਤੁਹਾਡੇ ਕਰਮ ਸਹੀ ਨਹੀਂ ਹੈ ਤਾਂ ਉਸ ਰਾਮ ਪ੍ਰਭੂ ਦੇ ਦਰ ਤੇ ਤੁਹਾਡਾ ਕੇਵਲ ਬ੍ਰਾਹਮਣ ਤੁਹਾਨੂੰ ਪ੍ਰਵਾਨ ਨਹੀਂ ਕਰਾਵੇਗਾ, ਕਿਉਂਕਿ ਉੱਥੇ ਪ੍ਰਵਾਨ ਹੋਣ ਦੇ ਲਈ ਬੰਦੇ ਨੂੰ ਕਰਮਾਂ ਦਾ ਚੰਗੇ ਕਰਨਾ ਜ਼ਰੂਰੀ ਹੈ। ਹੁਣ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀ ਆਪਣਾ ਅੰਤਮ ਸਮਾਂ ਜਾਣ ਕੇ ਜਦੋਂ ਸੰਸਾਰ ਤੋਂ ਜਾਣ ਲੱਗੇ ਤੇ ਸਤਿਗੁਰਾਂ ਨੇ ਭਾਈ ਲਹਿਣਾ ਜੀ ਨੂੰ ਆਪਣਾ ਅੰਗ ਬਣਾ ਕੇ ਨਾਮ ਅੰਗਦ ਸਾਹਿਬ ਰੱਖਿਆ। ਜਿੱਥੇ ਸਤਿਗੁਰਾਂ ਨੇ ਆਪ ਸਜਦਾ ਕੀਤਾ, ਉੱਥੇ ਪੋਥੀ ਵੀ ਭਾਈ ਲਹਿਣਾ ਜੀ ਨੂੰ ਭੇਟ ਕਰ ਦਿੱਤੀ। ਹੁਣ ਭਾਈ ਲਹਿਣਾ ਜੀ ਨੇ ਗੁਰੂ ਅੰਗਦ ਸਾਹਿਬ ਦੀ ਜੋਤ ਦੇ ਅਧੀਨ ਜੋ ਵੀ ਬਾਣੀ ਉਚਾਰਨ ਕੀਤੀ, ਉਹ ਆਪਣੀ ਪੋਥੀ ਵਿੱਚ ਦਰਜ ਕਰ ਲਈ। ਇਸੇ ਤਰ੍ਹਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਟਾਈਮ ਹੋਇਆ, ਮਹਾਰਾਜ ਜੀ ਨੇ ਆਪਣੀ ਬਾਣੀ ਉਚਾਰਨ ਕੀਤੀ। ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਿਤਾ ਮਾਲਕ ਜੀ ਦਾ ਸਮਾਂ ਹੋਇਆ, ਸਤਿਗੁਰੂ ਰਾਮਦਾਸ ਪਿਤਾ ਜੀ ਨੇ ਆਪਣੀ ਬਾਣੀ ਉਚਾਰਨ ਕੀਤੀ। ਹੁਣ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀ ਤੱਕ ਚਲਦਿਆਂ ਚਲਦਿਆਂ ਚਾਰ ਪੋਥੀਆਂ ਆ ਗਈਆਂ। ਪਹਿਲੀ ਪੋਥੀ ਬਾਬਾ ਨਾਨਕ ਸਾਹਿਬ ਜੀ ਦੀ, ਦੂਸਰੀ ਪੋਥੀ ਬਾਬਾ ਸਤਿਗੁਰੂ ਅੰਗਦ ਸਾਹਿਬ ਜੀ ਦੀ, ਤੀਸਰੀ ਪੋਥੀ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਾਲਕ ਜੀ ਦੀ ਅਤੇ ਚੌਥੀ ਪੋਥੀ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਿਤਾ ਮਾਲਕ ਜੀ ਦੀ। ਚਾਰ ਪੋਥੀਆਂ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੀਆਂ ਅਤੇ ਬਾਕੀ ਜਿੱਥੇ ਜਿੱਥੇ ਵੀ ਬਾਬਾ ਨਾਨਕ ਜੀ ਵਿਚਰੇ। ਹੁਣ ਜਦੋਂ ਬਾਬਾ ਨਾਨਕ ਸਾਹਿਬ ਸਤਿਗੁਰੂ ਜੀ ਪਾਤਸ਼ਾਹ ਆਪਣੀ ਪ੍ਰਚਾਰਕ ਦੌਰੇ ਤੇ ਗਏ, ਪ੍ਰਚਾਰ ਫੇਰੀ ਤੇ ਗਏ। ਚਲਦਿਆਂ ਚਲਦਿਆਂ ਸਤਿਗੁਰੂ ਨਾਨਕ ਪਿਤਾ ਮਾਲਕ ਜੀ ਪਾਕ ਪਟਨ ਦੀ ਧਰਤੀ ਤੇ ਪਹੁੰਚੇ। ਹੁਣ ਪਾਕ ਪਟਨ ਦੀ ਧਰਤੀ ਤੇ ਜਾ ਕਰਕੇ ਪਤਾ ਲੱਗਿਆ ਕਿ ਇੱਥੇ ਇੱਕ ਬਹੁਤ ਵੱਡੇ ਸੂਫੀ ਸੰਤ ਦੀ ਗੱਦੀ ਚੱਲ ਰਹੀ ਹੈ, ਜਿਸ ਸੂਫੀ ਸੰਤ ਦਾ ਨਾਮ ਸੀ ਸ਼ੇਖ ਫਰੀਦ। ਹੁਣ ਸਤਿਗੁਰੂ ਨਾਨਕ ਪਿਤਾ ਮਾਲਕ ਜੀ ਦਾ ਪ੍ਰਕਾਸ਼ 1469 ਦੇ ਵਿੱਚ ਹੈ, ਪਰ ਬਾਬਾ ਫਰੀਦ ਸਾਹਿਬ ਜੀ ਦਾ ਪ੍ਰਕਾਸ਼ ਹੈ ਜਿਹੜਾ ਉਹ 1070 ਦੇ ਵਿੱਚ ਹੈ। ਭਾਵ ਕਿ ਸਤਿਗੁਰੂ ਨਾਨਕ ਪਿਤਾ ਮਾਲਕ ਜੀ ਤੋਂ ਸਰੀਰਕ ਉਮਰ ਕਰਕੇ 400 ਸਾਲ ਤੋਂ ਜ਼ਿਆਦਾ ਵੱਡੇ ਨੇ ਬਾਬਾ ਫਰੀਦ ਸਾਹਿਬ। ਤੇ ਜਦੋਂ ਸਤਿਗੁਰੂ ਨਾਨਕ ਪਿਤਾ ਜੀ ਪਾਕ ਪਟਣ ਦੀ ਧਰਤੀ ਤੇ ਪਹੁੰਚੇ ਤੇ ਬਾਬਾ ਫਰੀਦ ਸਾਹਿਬ ਜੀ ਦੀ ਗੱਦੀ ਤੇ ਉਸ ਸਮੇਂ ਦੇ ਉੱਤਰਾਧਿਕਾਰੀ ਸਨ ਬਾਬਾ ਸ਼ੇਖ ਬ੍ਰਹਮ। ਬਾਬਾ ਸ਼ੇਖ ਬ੍ਰਹਮ ਜੀ ਦੇ ਨਾਲ ਵਿਚਾਰ ਗੋਸ਼ਟੀ ਕੀਤੀ ਗਈ। ਉਹਨਾਂ ਨੂੰ ਪੁੱਛਣਾ ਕੀਤਾ ਕਿ ਤੁਸੀਂ ਕਿਹੜੇ ਇਲਮ ਦੀ ਗੱਲ ਕਰਦੇ ਹੋ, ਕਿਹੜੇ ਗਿਆਨ ਦੀ ਗੱਲ ਕਰਦੇ ਹੋ? ਤੇ ਬਾਬਾ ਸ਼ੇਖ ਬ੍ਰਹਮ ਜੀ ਨੇ ਬਾਬਾ ਫਰੀਦ ਸਾਹਿਬ ਦੀ ਪੋਥੀ ਦੇ, ਉਹਨਾਂ ਦੇ ਗ੍ਰੰਥ ਦੇ ਦਰਸ਼ਨ ਕਰਵਾਏ। ਜਦੋਂ ਸਤਿਗੁਰੂ ਨਾਨਕ ਪਿਤਾ ਮਾਲਕ ਜੀ ਨੇ ਦਰਸ਼ਨ ਕੀਤੇ ਤੇ ਪਤਾ ਲੱਗਿਆ ਕੇਵਲ ਇਹ ਬਾਬਾ ਫਰੀਦ ਸਾਹਿਬ ਜੀ ਗੱਲ ਕਰਦੇ ਨੇ, ਇੱਕ ਅੱਲਾ ਦੀ ਕਰਦੇ ਨੇ। ਅੱਲਾ ਦੀ ਗੱਲ ਕਰਦੇ ਕਰਦੇ ਉਹ ਆਪਣੇ ਆਪ ਨੂੰ ਵੀ ਸੰਬੋਧਨ ਕਰਦੇ ਨੇ, ਫਰੀਦਾ ਬੇਨਵਾਜਾ ਕੁੱਤਿਆ, ਇਹ ਨਾ ਭਲੀ ਰੀਤ, ਕਬਹੀ ਚੱਲ ਨਾ ਆਇਆ ਪੰਜੇ ਵਕਤ ਮਸੀਤ। ਕਿ ਦੁਨੀਆ ਦਾ ਕੋਈ ਵੀ ਕੰਮ ਕਰਨ ਲਈ ਤੂੰ ਬੜੀ ਪਹਿਲ ਕਰਦਾ ਏ, ਪਰ ਜਦੋਂ ਆਪਣੇ ਹਿਰਦੇ ਘਰ ਦੀ ਮਸੀਤ ਵਿੱਚ ਜਾਣਾ ਹੁੰਦਾ ਏ, ਉਦੋਂ ਤੈਨੂੰ ਸੁਸਤੀ ਪੈ ਜਾਂਦੀ ਏ। ਨਮਾਜ਼ਾਂ ਦੀ ਗੱਲ ਕੀਤੀ, ਮਸੀਤ ਵਿੱਚ ਆਉਣ ਦੀ ਗੱਲ ਕੀਤੀ, ਉਜ਼ੂ ਪਾਕ ਦੀ ਗੱਲ ਕੀਤੀ, ਮੂੰਹ ਧੋਣ ਦੀ ਗੱਲ ਕੀਤੀ ਕਿ ਇਹ ਤਾਂ ਗੱਲ ਹੀ ਅੱਲਾਹ ਤਾਲਾ ਦੀ ਹੋ ਰਹੀ ਹੈ। ਤੇ ਸਤਿਗੁਰਾਂ ਨੇ ਆਪਣੇ ਮੁਬਾਰਕ ਹਸਤ ਕਮਲਾਂ ਦੇ ਨਾਲ ਉਹ ਪੋਥੀ ਬਾਬਾ ਸ਼ੇਖ ਬ੍ਰਹਮ ਤੋਂ ਲਈ। ਇੱਦਾਂ ਸਤਿਗੁਰੂ ਨਾਨਕ ਪਾਤਸ਼ਾਹ ਜਿੱਥੇ ਜਿੱਥੇ ਗਏ, ਜਿਹੜੇ ਜਿਹੜੇ ਰੱਬੀ ਪਿਆਰੇ ਮਹਾਰਾਜ ਜੀ ਦੇ ਜੀਵਨ ਕਾਲ ਵਿੱਚ ਸਮਕਾਲੀ ਸਨ, ਉਹਨਾਂ ਦੀ ਪੋਥੀ ਮਹਾਰਾਜ ਜੀ ਨੇ ਲਈ। ਇੱਦਾਂ ਹੀ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਤੱਕ ਇਹ ਪੋਥੀਆਂ ਇਕੱਠੀਆਂ ਹੋ ਗਈਆਂ ਤੇ ਸਾਹਿਬ ਨੇ ਬਖਸ਼ਿਸ਼ ਕੀਤੀ। ਹੁਣ ਸਾਰੀਆਂ ਪੋਥੀਆਂ ਰੱਖਣੀਆਂ ਬੜੀਆਂ ਔਖੀਆਂ ਸਨ ਤੇ ਸਾਹਿਬ ਨੇ ਕਿਰਪਾ ਕੀਤੀ, ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਸਾਹਿਬ ਜੀ ਦੀਆਂ ਸੇਵਾਵਾਂ ਨਾਲ ਲੈ ਕਰਕੇ ਅੱਜ ਜਦੋਂ ਵੀ ਆਪਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਜਾਂਦੇ ਹਾਂ ਤੇ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਪਿਛਲੀ ਸਾਈਡ ਤੇ ਇੱਕ ਅਸਥਾਨ ਹੈ, ਜਿਸ ਅਸਥਾਨ ਦਾ ਨਾਮ ਹੈ ਸ਼੍ਰੀ ਰਾਮਸਰ ਸਾਹਿਬ। ਪਰ ਅੱਜ ਸਾਡੀ ਕਮਜ਼ੋਰੀ ਹੈ, ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਬਹੁਤੀ ਵਾਰ ਵਾਪਸ ਆ ਜਾਂਦੇ ਹਾਂ, ਪਰ ਬਾਕੀ ਗੁਰ ਅਸਥਾਨਾਂ ਦੇ ਦਰਸ਼ਨ ਨਹੀਂ ਕਰਦੇ। ਕੱਲਾ ਦਰਬਾਰ ਸਾਹਿਬ ਹੀ ਨਹੀਂ ਹੈ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸੱਤ ਅਸਥਾਨ ਨੇ।
ਬਹੁਤ ਘੱਟ ਇਨਸਾਨ ਨੇ ਜਿਨ੍ਹਾਂ ਨੇ ਦਰਸ਼ਨ ਕੀਤੇ ਹੋਣਗੇ। ਮੈਂ ਬੇਨਤੀ ਕਰ ਰਿਹਾ ਸਾਂ, ਗੁਰਦੁਆਰਾ ਸ਼ਹੀਦਾਂ ਸਾਹਿਬ ਦੀ ਪਿਛਲੀ ਸਾਈਡ ਤੇ ਗੁਰ ਅਸਥਾਨ ਹੈ ਗੁਰਦੁਆਰਾ ਰਾਮਸਰ ਸਾਹਿਬ, ਜਿਹਦਾ ਸਰੋਵਰ ਹੀ ਰਾਮਸਰ ਦੇ ਨਾਮ ਤੇ ਰੱਖਿਆ ਗਿਆ, ਕਿਉਂਕਿ ਗਿਣਤੀ ਵੱਧਦੀ ਗਈ, ਸੰਗਤ ਵੱਧਦੀ ਗਈ, ਪਾਣੀ ਦੀ ਲੋੜ ਦੇ ਲਈ, ਪਾਣੀ ਦੀ ਲੋੜ ਨੂੰ ਮੁੱਖ ਰੱਖਦਿਆਂ ਸਾਹਿਬ ਨੇ ਪਹਿਲਾਂ ਇੱਕ ਸਰੋਵਰ ਦੀ ਖੁਦਵਾਈ ਕਰਾਈ, ਫਿਰ ਦੂਸਰੇ ਦੀ ਕਰਾਈ। ਇੱਦਾਂ ਕਰਦਿਆਂ ਕਰਦਿਆਂ 5 ਸਰੋਵਰ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬਣਾਏ। ਹੁਣ ਇਸ ਰਾਮਸਰ ਸਰੋਵਰ ਦੇ ਕੰਢੇ ਤੇ ਬੈਠ ਕੇ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀ ਨੇ ਆਪਣੀ ਮੁਬਾਰਕ ਦੇਖ ਰੇਖ ਦੇ ਵਿੱਚ ਬਾਬਾ ਬੁੱਢਾ ਜੀ ਸਾਹਿਬ ਤੇ ਭਾਈ ਗੁਰਦਾਸ ਸਾਹਿਬ ਜੀ ਤੋਂ ਇਸ ਧੁਰ ਕੀ ਬਾਣੀ ਨੂੰ ਸੰਪਾਦਨ ਕਰਾਇਆ। ਮੈਂ ਜਿਹੜੀ ਬੇਨਤੀ ਕਰ ਰਿਹਾ ਸਾਂ ਕਿ ਹਜ਼ਰਤ ਮੁਹੰਮਦ ਸਾਹਿਬ ਜੀ ਦੇ ਸਰੀਰ ਕਰਕੇ ਜਾਣ ਤੋਂ ਹਜ਼ਾਰਾਂ ਸਾਲ ਬਾਅਦ ਕੁਰਾਨ ਲਿਖਿਆ ਗਿਆ, ਸ਼੍ਰੀ ਕ੍ਰਿਸ਼ਨ ਜੀ ਦੇ ਸਰੀਰ ਕਰਕੇ ਜਾਣ ਤੋਂ ਹਜ਼ਾਰਾਂ ਸਾਲ ਬਾਅਦ ਗੀਤਾ ਲਿਖੀ ਗਈ, ਹਜ਼ਰਤ ਮੂਸਾ ਜੀ ਦੇ ਜਾਣ ਤੋਂ ਬਾਅਦ, ਈਸਾ ਜੀ ਦੇ ਜਾਣ ਤੋਂ ਹਜ਼ਾਰਾਂ ਸਾਲ ਬਾਅਦ ਬਾਈਬਲ ਹੋਂਦ ਵਿੱਚ ਆਈ, ਰਾਮ ਜੀ ਦੇ ਸਰੀਰ ਕਰਕੇ ਜਾਣ ਤੋਂ ਹਜ਼ਾਰਾਂ ਸਾਲ ਬਾਅਦ ਰਮਾਇਣ ਹੋਂਦ ਵਿੱਚ ਆਈ, ਮਹਾਭਾਰਤ ਦਾ ਯੁੱਧ ਹੋ ਜਾਣ ਤੋਂ ਹਜ਼ਾਰਾਂ ਸਾਲ ਬਾਅਦ ਮਹਾਭਾਰਤ ਨਾਮ ਦਾ ਗ੍ਰੰਥ ਹੋਂਦ ਵਿੱਚ ਆਇਆ। ਕਹਿਣ ਤੋਂ ਭਾਵ ਰਹਿਬਰ ਚਲੇ ਗਏ, ਪਰ ਰਹਿਬਰਾਂ ਦੇ ਜਾਣ ਤੋਂ ਹਜ਼ਾਰਾਂ ਸਾਲ ਬਾਅਦ ਗ੍ਰੰਥ ਹੋਂਦ ਵਿੱਚ ਆਏ। ਪਰ ਇੱਕੋ ਇੱਕ ਮਾਣ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਕਿ ਸਤਿਗੁਰਾਂ ਦੀ ਦੇਖ ਰੇਖ ਵਿੱਚ ਇਹ ਗ੍ਰੰਥ ਦੋ ਵਾਰ ਸੰਪਾਦਨ ਕੀਤਾ ਗਿਆ। ਪਹਿਲਾ ਗ੍ਰੰਥ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ, ਜਿਨ੍ਹਾਂ ਨੂੰ ਪੋਥੀ ਪਰਮੇਸ਼ਰ ਕਾ ਥਾਨ ਕਿਹਾ ਗਿਆ, ਰਾਮਸਰ ਸਰੋਵਰ ਦੇ ਕੰਢੇ ਤੇ ਬੈਠ ਕਰਕੇ ਲਿਖਿਆ ਗਿਆ। ਦੂਸਰੀ ਵਾਰ ਇਸ ਗ੍ਰੰਥ ਦੀ ਸੰਪਾਦਨਾ ਕਲਗੀਧਰ ਪਾਤਸ਼ਾਹ ਮਾਲਕ ਜੀ ਨੇ ਮਾਲਵੇ ਦੀ ਧਰਤੀ ਤੇ ਤਲਵੰਡੀ ਸਾਬੋ ਦੀ ਪਾਵਨ ਧਰਤੀ ਤੇ ਬੈਠ ਕਰਕੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼੍ਰੀ ਲਿਖਣਸਰ ਸਾਹਿਬ ਬਣਿਆ ਹੋਇਆ ਹੈ, ਇਸ ਪਾਵਨ ਧਰਤੀ ਤੇ ਬੈਠ ਕਰਕੇ ਬਾਬਾ ਦੀਪ ਸਿੰਘ ਸਾਹਿਬ ਤੇ ਭਾਈ ਮਣੀ ਸਿੰਘ ਸਾਹਿਬ ਜੀ ਤੋਂ ਲਿਖਵਾਇਆ। ਇਹ ਮਾਣ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਕਿ ਦੋ ਵਾਰ ਸਤਿਗੁਰਾਂ ਦੇ ਸਰੂਪ ਦੀ ਸੰਪਾਦਨਾ ਹੋਈ, ਕਿਉਂਕਿ ਜਿਹੜੇ ਪਹਿਲੇ ਸਰੂਪ ਸਨ ਉਹਨਾਂ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨਹੀਂ ਹੈ। ਜਿਹੜਾ ਸਰੂਪ ਮਗਰੋਂ ਧੀਰ ਮੱਲੀਏ ਰਾਮ ਰਈਏ ਲੈ ਗਏ ਸਨ। ਜਦੋਂ ਬਾਬੇ ਬਕਾਲੇ ਦੀ ਧਰਤੀ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੇ ਸ਼ੀਹੇ ਮਸੰਦ ਨੇ ਗੋਲੀ ਚਲਾਈ, ਉੱਥੇ ਸਤਿਗੁਰਾਂ ਦੇ ਪਾਵਨ ਅਸਥਾਨ ਤੇ ਲੁੱਟ ਮਾਰੀ, ਚੋਰੀ ਮਾਰੀ ਕੀਤੀ ਗਈ, ਜਿੱਥੇ ਬਾਕੀ ਕੁਝ ਚੁੱਕਿਆ ਉਹਨਾਂ ਨੇ ਤੇ ਸਤਿਗੁਰੂ ਪਾਤਸ਼ਾਹ ਜੀ ਦਾ ਪਹਿਲਾ ਸਰੂਪ ਜਿਹੜਾ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਆਪਣੀ ਦੇਖ ਰੇਖ ਵਿੱਚ ਲਿਖਵਾਇਆ, ਉਹ ਵੀ ਚੁੱਕ ਲਿਆ।
ਉਹ ਲੈ ਕੇ ਧੀਰ ਮੱਲੀਏ ਆਪਣੇ ਕਬਜ਼ੇ ਵਿੱਚ ਕਰਕੇ ਬੈਠ ਗਏ। ਜਦੋਂ ਸਤਿਗੁਰਾਂ ਜੀ ਦਾ ਸਾਰੀ ਜ਼ਿੰਦਗੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਜੰਗਾਂ ਯੁੱਧਾਂ ਤੋਂ ਵਿਸ਼ਰਾਮ ਲਿਆ, ਦਮ ਲਿਆ ਜਾ ਕੇ, ਤੇ ਸਾਹਿਬ ਨੇ ਉਦੋਂ ਗ੍ਰੰਥਾਂ ਦੇ ਉਤਾਰੇ ਕਰਨੇ ਚਾਹੇ। ਉਤਾਰੇ ਕਰਨ ਦੇ ਲਈ ਗੁਰਸਿੱਖ ਪਿਆਰਿਆਂ ਨੂੰ ਤਲਵੰਡੀ ਸਾਬੋ ਦੀ ਧਰਤੀ ਤੋਂ ਕਰਤਾਰਪੁਰ ਭੇਜਿਆ ਗਿਆ। ਤਿੰਨ ਕਰਤਾਰਪੁਰ ਨੇ। ਪਹਿਲਾ ਕਰਤਾਰਪੁਰ ਹੈ ਜਲੰਧਰ ਦੇ ਲਾਗੇ, ਦੂਸਰਾ ਕਰਤਾਰਪੁਰ ਝੂਟਾ ਹੈ ਜਲੰਧਰ ਤੋਂ ਥੋੜ੍ਹੀ ਜਿਹੀ ਸਾਈਡ ਤੇ ਸਠਿਆਲਾ ਵਾਲੇ ਪਾਸੇ, ਤੇ ਤੀਸਰਾ ਕਰਤਾਰਪੁਰ ਹੈ ਜਿਹਦਾ ਅੱਜ ਕੋਰੀਡੋਰ ਖੋਲ੍ਹਿਆ ਗਿਆ, ਸਤਿਗੁਰੂ ਨਾਨਕ ਪਿਤਾ ਮਹਾਰਾਜ ਜੀ ਦਾ ਅਖੀਰਲਾ ਸਮਾਂ ਜਿੱਥੇ ਸਤਿਗੁਰਾਂ ਨੇ ਬਤੀਤ ਕੀਤਾ ਰਾਵੀ ਦੇ ਕੰਢੇ। ਹੁਣ ਇਹਨਾਂ ਵਿੱਚੋਂ ਦੋ ਅਸਥਾਨ ਸਤਿਗੁਰਾਂ ਨੇ ਵਸਾਏ। ਪਹਿਲਾ ਕਰਤਾਰਪੁਰ ਜੋ ਅੱਜ ਪਾਕਿਸਤਾਨ ਦੇ ਵਿੱਚ ਭੇਜ ਦਿੱਤਾ ਗਿਆ ਰਾਵੀ ਦੇ ਕੰਢੇ, ਉਹ ਸਤਿਗੁਰੂ ਨਾਨਕ ਪਿਤਾ ਜੀ ਨੇ ਵਸਾਇਆ। ਅਤੇ ਦੂਸਰਾ ਕਰਤਾਰਪੁਰ ਜਿਹੜਾ ਜਲੰਧਰ ਦੇ ਲਾਗੇ ਪੈ ਜਾਂਦਾ ਅੰਮ੍ਰਿਤਸਰ ਜੰਡਿਆਲਾ ਰੋਡ ਦੇ ਉੱਪਰ, ਇਹ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਲਖਤੇ ਜਿਗਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਵਸਾਇਆ। ਇਸ ਕਰਤਾਰਪੁਰ ਦੀ ਧਰਤੀ ਤੇ ਮਸੰਦਾਂ ਨੇ ਆਪਣਾ ਕਬਜ਼ਾ ਕਰ ਲਿਆ, ਕਿਉਂਕਿ ਕਰਤਾਰਪੁਰ ਦੀ ਧਰਤੀ ਉਹ ਪਾਵਨ ਧਰਤੀ ਹੈ ਜਿਸ ਧਰਤੀ ਤੇ ਮਾਤਾ ਗੁਜਰੀ ਜੀ ਜਦੋਂ ਅਜੇ ਸ਼ਾਦੀ ਨਹੀਂ ਹੋਈ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ, ਸ਼ਾਦੀ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਰਤਾਰਪੁਰ ਦੇ ਜੰਗ ਵਿੱਚ ਤੇਗ ਵਾਹੁੰਦਿਆਂ ਦੇਖ ਰਹੇ ਨੇ। ਕਿਉਂਕਿ ਕਰਤਾਰਪੁਰ ਨਗਰ ਮਾਤਾ ਗੁਜਰੀ ਜੀ ਨਾਲ ਸੰਬੰਧ ਹੈ, ਭਾਵੇਂ ਕਿ ਮਾਤਾ ਗੁਜਰੀ ਦਾ ਜਿਹੜਾ ਪੇਕਾ ਨਗਰ ਹੈ ਉਹ ਅੱਜ ਹਰਿਆਣੇ ਦੀ ਧਰਤੀ ਅੰਬਾਲੇ ਦੇ ਕੋਲ ਹੈ। ਮੈਂ ਜਿਹੜੀ ਬੇਨਤੀ ਕਰ ਰਿਹਾ ਸਾਂ, ਸਤਿਗੁਰਾਂ ਨੇ ਕਿਰਪਾ ਕੀਤੀ, ਜਦੋਂ ਦਮ ਲੈ ਲਿਆ, ਜੰਗਾਂ ਯੁੱਧਾਂ ਤੋਂ ਵਿਹਲੇ ਹੋ ਗਏ ਦਮਦਮਾ ਸਾਹਿਬ ਦੀ ਧਰਤੀ ਤੇ, ਤੇ ਸਤਿਗੁਰਾਂ ਨੇ ਆਪਣਾ ਧਿਆਨ ਗ੍ਰੰਥਾਂ ਦੇ ਉਤਾਰੇ ਵੱਲ ਕੀਤਾ। ਦਮਦਮਾ ਸਾਹਿਬ ਤੋਂ ਗੁਰਸਿੱਖ ਭੇਜੇ ਗਏ ਕਿ ਜਾਓ ਤੁਸੀਂ ਧੀਰ ਮੱਲੀਆਂ ਦੀ ਅੰਸ਼ ਵੰਸ਼ ਵਾਲਿਆਂ ਦੇ ਕੋਲੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਲੈ ਕੇ ਆਓ। ਕਿਉਂ ਉਸ ਸਰੂਪ ਤੋਂ ਦੇਖ ਦੇਖ ਕੇ ਬਾਕੀ ਬਾਣੀ ਦੇ ਉਤਾਰੇ ਕਰਾਂਗੇ। ਜਦੋਂ ਗੁਰਸਿੱਖ ਪਿਆਰੇ ਕਰਤਾਰਪੁਰ ਦੀ ਧਰਤੀ ਤੇ ਆਏ ਤੇ ਇੱਥੇ ਧੀਰ ਮੱਲੀਆਂ ਨੇ ਜਵਾਬ ਦੇ ਦਿੱਤਾ, ਕਹਿੰਦੇ ਇਹ ਗ੍ਰੰਥ ਸਾਡੇ ਕਬਜ਼ੇ ਵਿੱਚ ਹੈ, ਸਾਡਾ ਬਾਬਾ ਪ੍ਰਿਥੀ ਚੰਦ ਲੈ ਕੇ ਆਇਆ ਏ। ਜੇਕਰ ਗੁਰੂ ਸੱਚਮੁੱਚ ਹੀ ਸਤਿਗੁਰ ਹੈ, ਜੇ ਗੁਰੂ ਸੱਚਮੁੱਚ ਹੀ ਪਰਮੇਸ਼ਰ ਦਾ ਸਰੂਪ ਨੇ, ਤੇ ਆਪਣੀ ਬਾਣੀ ਆਪ ਉਚਾਰ ਲੈਣ, ਅਸੀਂ ਨਹੀਂ ਦੇਵਾਂਗੇ। ਕਿਉਂਕਿ ਜਿੰਨਾ ਵੀ ਉਦੋਂ ਸਾਹਿਤ ਸੀ ਕਲਗੀਧਰ ਪਾਤਸ਼ਾਹ ਜੀ ਦੇ ਸਮੇਂ ਦਾ, ਸਾਰਾ ਸਰਸਾ ਦੇ ਵਿੱਚ ਰੁੜ੍ਹ ਗਿਆ ਜਦੋਂ ਸਿੱਖ ਅਨੰਦਪੁਰ ਸਾਹਿਬ ਦੀ ਨਗਰੀ ਨੂੰ ਛੱਡ ਕੇ ਗਏ। ਜਿੱਥੇ ਜਾਨਾਂ ਤੋਂ ਪਿਆਰੇ ਪੁੱਤਰਾਂ ਦਾ ਵਿਛੋੜਾ ਪਿਆ, ਜਿੱਥੇ ਜਾਨਾਂ ਤੋਂ ਪਿਆਰੇ ਗੁਰਸਿੱਖਾਂ ਦਾ ਵਿਛੋੜਾ ਪਿਆ, ਮਾਂ ਦਾ ਵਿਛੋੜਾ ਪਿਆ, ਉੱਥੇ ਬੜਾ ਸਾਡਾ ਸਾਹਿਤ ਸੀ ਜਿਹੜਾ ਉਹ ਸਰਸਾ ਦੀ ਨਦੀ ਵਿੱਚ ਰੁੜ੍ਹ ਗਿਆ। ਤੇ ਦੂਜੀ ਵਾਰ ਸਾਡਾ ਜਿੰਨਾ ਵੀ ਸਾਹਿਤ ਸੀ, ਸੈਂਟਰ ਦੀ ਕਾਂਗਰਸ ਸਰਕਾਰ ਦੇ ਵੱਲੋਂ ਬੀਜੇਪੀ ਦੀ ਸ਼ਹਿ ਦੇ ਨਾਲ, ਅਕਾਲੀਆਂ ਦੀ ਬਾਦਲਕਿਆਂ ਦੀ ਸ਼ਹਿ ਦੇ ਨਾਲ 1984 ਵਿੱਚ ਸਾੜ ਦਿੱਤਾ ਗਿਆ, ਜਿਹਨੂੰ ਆਪਾਂ ਸਿੱਖ ਰੈਫਰੈਂਸ ਲਾਇਬ੍ਰੇਰੀ ਕਹਿੰਦੇ ਹਾਂ।
ਦੋ ਵਾਰ ਸਾਡਾ ਸਾਹਿਤ, ਇੱਕ ਵਾਰ ਸਰਸਾ ਦੀ ਨਦੀ ਵਿੱਚ ਭੇਟ ਹੋ ਗਿਆ, ਪਾਣੀ ਵਿੱਚ ਰੁੜ ਗਿਆ, ਤੇ ਦੂਸਰੀ ਵਾਰ ਸਮੇਂ ਦੀ ਸਰਕਾਰ ਦੇ ਵੱਲੋਂ ਸਾਹਿਤ ਸਾਡਾ ਸਾੜ ਦਿੱਤਾ ਗਿਆ, ਕਿਉਂਕਿ ਇਹ ਵਿਦਵਾਨ ਲੋਕਾਂ ਦੀ, ਕੁਟਲ ਨੀਤੀ ਵਾਲੇ ਲੋਕਾਂ ਦੀ ਚਾਲ ਹੁੰਦੀ ਹੈ ਕਿ ਜੇਕਰ ਤੁਸੀਂ ਕਿਸੇ ਇਨਸਾਨ ਨੂੰ ਤੋੜਨਾ ਹੈ ਨਾ, ਤਾਂ ਉਹਦੇ ਮੂਲ ਦੇ ਨਾਲ ਤੋੜ ਦਿਓ। ਮੂਲ ਹੈ ਉਹਦਾ ਇਤਿਹਾਸ। ਜਦੋਂ ਉਹਦੇ ਕੋਲ ਇਤਿਹਾਸ ਹੀ ਨਹੀਂ ਹੈ, ਜਦੋਂ ਉਹਦੇ ਕੋਲ ਆਪਣੇ ਪੁਰਖਾਂ ਦੀ ਬਾਣੀ ਨਹੀਂ ਹੈ, ਤਾਂ ਆਪਣੇ ਆਪ ਹੀ ਟੁੱਟ ਜਾਵੇਗਾ। ਹੁਣ ਸਤਿਗੁਰਾਂ ਨੂੰ ਜਵਾਬ ਦੇ ਦਿੱਤਾ ਕਿ ਜੇਕਰ ਸਤਿਗੁਰ ਸੱਚਮੁੱਚ ਹੀ ਹਾਜ਼ਰ ਨਾਜ਼ਰ ਪ੍ਰਤੱਖ ਨੇ, ਤਾਂ ਆਪਣੀ ਬਾਣੀ ਆਪ ਉਚਾਰ ਲੈਣ। ਗੁਰਸਿੱਖ ਪਿਆਰੇ ਕਰਤਾਰਪੁਰ ਦੀ ਧਰਤੀ ਤੋਂ ਵਾਪਸ ਚਲੇ ਗਏ। ਜਾ ਕੇ ਕਲਗੀਧਰ ਪਾਤਸ਼ਾਹ ਮਾਲਕ ਜੀ ਨੂੰ ਨਮਸਕਾਰ ਕੀਤੀ। ਸਾਹਿਬ ਕਹਿੰਦੇ, ਹਾਂ ਬਈ, ਗ੍ਰੰਥ ਨਹੀਂ ਲੈ ਕੇ ਆਏ? ਤੇ ਗੁਰਸਿੱਖ ਕਹਿੰਦੇ, ਮਹਾਰਾਜ ਜੀ, ਉਹਨਾਂ ਨੇ ਜਵਾਬ ਦੇ ਦਿੱਤਾ। ਕਹਿੰਦੇ, ਕਿਉਂ? ਕਹਿੰਦੇ, ਜੇ ਗੁਰੂ ਹਾਜ਼ਰ ਨਾਜ਼ਰ ਹੈ, ਗੁਰੂ ਪ੍ਰਤੱਖ ਸਰੂਪ ਹੈ, ਤੇ ਆਪਣੀ ਬਾਣੀ ਆਪ ਉਚਾਰ ਲੈਣ। ਸਾਹਿਬ ਕਹਿੰਦੇ, ਠੀਕ ਹੈ ਫਿਰ ਪਿਆਰਿਓ, ਕਲਮਾਂ ਘੜੋ। ਕਲਮਾਂ ਘੜੀਆਂ ਗਈਆਂ, ਸ਼ਾਹੀ ਤਿਆਰ ਕੀਤੀ ਗਈ। ਜਿੱਥੇ ਅੱਜ ਗੁਰਦੁਆਰਾ ਲਿਖਣਸਰ ਸਾਹਿਬ ਹੈ ਦਮਦਮਾ ਸਾਹਿਬ ਦੀ ਧਰਤੀ ਤੇ, ਇੱਥੇ ਕਲਗੀਧਰ ਪਾਤਸ਼ਾਹ ਆਪਣਾ ਆਸਣ ਲਾ ਕੇ ਬੈਠੇ। ਮਹਾਰਾਜ ਜੀ ਦੀਆਂ ਅੱਖਾਂ ਦੇ ਸਾਹਮਣੇ ਬਾਬਾ ਦੀਪ ਸਿੰਘ ਸਾਹਿਬ ਬੈਠੇ, ਨਾਲ ਹੀ ਭਾਈ ਸਾਹਿਬ ਭਾਈ ਮਣੀ ਸਿੰਘ ਸਾਹਿਬ ਬੈਠੇ, ਜਿਹੜੇ ਅੱਜ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ। ਇਸ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਾਲਕ ਜੀ ਦਾ ਇੱਕ ਇੱਕ ਬੋਲ, ਇੱਕ ਇੱਕ ਬਚਨ ਕਲਗੀਧਰ ਮਹਾਰਾਜ ਜੀ ਦੀਆਂ ਪਾਵਨ ਰਸਨਾ ਤੋਂ ਉਚਾਰਨ ਹੋ ਕਰਕੇ ਬਾਬਾ ਦੀਪ ਸਿੰਘ ਸਾਹਿਬ ਤੇ ਭਾਈ ਮਣੀ ਸਿੰਘ ਸਾਹਿਬ ਨੇ ਲਿਖਿਆ। ਐਵੇਂ ਨਹੀਂ ਧੁਰ ਕੀ ਬਾਣੀ ਇਹਨੂੰ ਕਹਿ ਦਿੰਦੇ, ਐਵੇਂ ਨਹੀਂ ਖਸਮ ਕੀ ਬਾਣੀ ਕਹਿ ਦਿੰਦੇ, ਐਵੇਂ ਨਹੀਂ ਸਤਿਗੁਰ ਦੀ ਬਾਣੀ ਕਹਿ ਦਿੰਦੇ। ਇਹ ਮਾਣ ਹੈ, ਮੈਂ ਜਿਹੜੀ ਬੇਨਤੀ ਕਰਦਾ ਆ ਰਿਹਾ ਕਿ ਦੁਨੀਆ ਤੇ ਚੰਗੇ ਦਾਨੇ ਪੁਰਖ ਦੁਨੀਆ ਤੋਂ ਚਲੇ ਗਏ ਤੇ ਗ੍ਰੰਥ ਹਜ਼ਾਰਾਂ ਸਾਲ ਬਾਅਦ ਹੋਂਦ ਵਿੱਚ ਆਏ, ਪਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਾਲਕ ਜੀ ਨੂੰ ਮਾਣ ਹੈ, ਦੋ ਵਾਰ ਸੰਪਾਦਨ ਕੀਤਾ ਗਿਆ ਤੇ ਦੋਨੇ ਵਾਰ ਸਤਿਗੁਰਾਂ ਨੇ ਆਪਣੀ ਦੇਖ ਰੇਖ ਵਿੱਚ ਕਰਵਾਇਆ। ਹੁਣ ਇਸ ਧੁਰ ਕੀ ਬਾਣੀ ਦੇ ਵਿੱਚ ਕੇਵਲ ਤੇ ਕੇਵਲ ਰੱਬ ਦੀ ਗੱਲ ਹੈ। ਇਤਿਹਾਸਕ ਹਵਾਲੇ ਬਹੁਤ ਘੱਟ ਆਉਂਦੇ ਨੇ, ਸੰਕੇਤ ਜ਼ਰੂਰ ਆਉਂਦਾ ਹੈ। ਦੂਸਰੀ ਬੇਨਤੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਮੈਂ ਦੀ ਗੱਲ ਨਹੀਂ ਕਰਦੀ। ਇਹਦੇ ਵਿੱਚ ਤੁਸੀਂ ਇੱਕ ਵੀ ਸ਼ਬਦ ਮੈਂ ਦਾ ਨਹੀਂ ਸੁਣੋਗੇ ਕਿ ਆਹ ਕੰਮ ਮੈਂ ਕੀਤਾ। ਕਿਉਂ? ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਾਲਕ ਜੀ ਦੀ ਬਾਣੀ ਤੂੰ ਦੀ ਗੱਲ ਕਰਦੀ ਹੈ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮੇਰਾ ਰਾਖਾ ਸਭਨੀ ਥਾਈ, ਘਰ ਬਾਹਰ ਤੇਰਾ ਭਰਵਾਸਾ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਕਬੀਰ ਤੂੰ ਤੂੰ ਕਰਤਾ ਤੂੰ ਹੁਆ। ਇੱਕ ਵੀ ਸ਼ਬਦ ਤੁਹਾਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚੋਂ ਮੈਂ ਦਾ ਨਹੀਂ ਮਿਲੇਗਾ। ਹਾਂ, ਜੇਕਰ ਮੈਂ ਦੇ ਸ਼ਬਦ ਆਏ ਨੇ ਤਾਂ ਉਹ ਬੇਨਤੀ ਭਾਵ ਦੇ ਵਿੱਚ ਆਏ ਨੇ, ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਕਿ ਮੈਂ ਤਾਂ ਤੇਰੇ ਕੀਤੇ ਨੂੰ ਜਾਣਿਆ ਹੀ ਨਹੀਂ ਹੈ।
ਮੈਂ ਤਾਂ ਤੇਰੀ ਕਿਰਪਾ ਤੋਂ ਟੁੱਟ ਕੇ ਰਿਹਾ। ਇੱਕ ਵੀ ਸ਼ਬਦ ਧੁਰ ਕੀ ਬਾਣੀ ਦਾ ਰੱਬ ਦੇ ਪਰਥਾਏ ਦੇ ਵਿੱਚ ਹੈ, ਇੱਥੇ ਕਿਸੇ ਬੰਦੇ ਦਾ ਜ਼ਿਕਰ ਨਹੀਂ ਹੈ, ਇੱਥੇ ਕਿਸੇ ਬੰਦੇ ਦੇ ਜੰਗਾਂ ਯੁੱਧਾਂ ਦਾ ਜ਼ਿਕਰ ਨਹੀਂ ਹੈ। ਇਸ ਕਰਕੇ ਇਸ ਬਾਣੀ ਨੂੰ ਧੁਰ ਕੀ ਬਾਣੀ, ਨਿਰੰਕਾਰੀ ਬਾਣੀ, ਖਸਮ ਕੀ ਬਾਣੀ ਕਿਹਾ ਗਿਆ। ਤੇ ਬਕਾਇਦਾ ਬਾਬਾ ਨਾਨਕ ਸਾਹਿਬ ਜੀ ਨੇ ਮੋਹਰ ਲਾ ਦਿੱਤੀ ਕਿ ਮਤਾਂ ਕੋਈ ਸਮਝੇ ਇਹ ਬਾਬੇ ਨਾਨਕ ਦੀ ਬਾਣੀ ਹੈ। ਹੁਣ ਬਾਣੀ ਤਾਂ ਆਪਾਂ ਸਾਰੇ ਗੁਰੂਆਂ ਦੀ ਪੜ੍ਹਦੇ ਹਾਂ। ਗੁਰੂ ਰਾਮਦਾਸ ਪਿਤਾ ਜੀ ਦੀ ਵੀ ਬਾਣੀ ਆਉਂਦੀ ਹੈ, ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਦੀ ਵੀ ਬਾਣੀ ਆਉਂਦੀ ਹੈ, ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰੂ ਪਾਤਸ਼ਾਹ ਦੀ ਬਾਣੀ ਹੈ, ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਬਾਣੀ ਹੈ, ਪਰ ਕਿਤੇ ਵੀ ਤੁਹਾਨੂੰ ਕਿਸੇ ਗੁਰੂ ਦਾ ਨਾਮ ਨਜ਼ਰ ਨਹੀਂ ਆਵੇਗਾ। ਜਿੰਨੀ ਵੀ ਬਾਣੀ ਹੈ ਨਾਨਕ ਨਾਮ ਦੀ ਮੋਹਰ ਦੇ ਥੱਲੇ ਹੈ। ਚਾਹੇ ਤੁਸੀਂ ਰਾਮਦਾਸ ਪਿਤਾ ਜੀ ਦੇ ਸ਼ਬਦ ਪੜ੍ਹੋ, ਚਾਹੇ ਗੁਰੂ ਅਮਰਦਾਸ ਪਿਤਾ ਦੇ ਸ਼ਬਦ ਪੜ੍ਹੋ, ਅਖੀਰ ਤੇ ਜਦੋਂ ਸ਼ਬਦ ਦੀ ਸਮਾਪਤੀ ਹੋਵੇਗੀ ਉੱਥੇ ਨਾਨਕ ਸ਼ਬਦ ਆਵੇਗਾ। ਹਾਂ, ਇੱਥੇ ਵੀ ਸਤਿਗੁਰਾਂ ਨੇ ਮਾਣ ਦਿੱਤਾ, ਆਪਣੇ ਜਿੰਨੇ ਵੀ ਉੱਤਰਾਧਿਕਾਰੀ ਹੋਏ ਉਹਨਾਂ ਦੀ ਬਾਣੀ ਨਾਨਕ ਦੇ ਪਦੇ ਥੱਲੇ ਹੈ, ਪਰ ਜਦੋਂ ਭਗਤ ਸਾਹਿਬਾਨਾਂ ਦੀ ਬਾਣੀ ਦਰਜ ਕੀਤੀ ਗਈ ਉੱਥੇ ਬਕਾਇਦਾ ਹੈਡਿੰਗ ਲਿਖ ਦਿੱਤਾ ਗਿਆ ਕਿ ਬਾਣੀ ਭਗਤਾਂ ਕੀ, ਭਗਤ ਰਵਿਦਾਸ ਜੀ ਕੀ ਬਾਣੀ, ਭਗਤ ਸਦਨੇ ਜੀ ਕੀ ਬਾਣੀ, ਭਗਤ ਕਬੀਰ ਜੀ ਕੀ ਬਾਣੀ, ਬਾਣੀ ਸ਼ੇਖ ਬਾਬਾ ਫਰੀਦ ਸਾਹਿਬ ਜੀ ਕੀ। ਉੱਥੇ ਉਹਨਾਂ ਦੇ ਨਾਮ ਨੂੰ ਬਕਾਇਦਾ ਹੂਬਹੂ ਰੱਖਿਆ ਗਿਆ। ਵਰਨਾ ਅੱਜ ਦੁਨੀਆ ਦੇ ਲੋਕ ਕਿਸੇ ਹੋਰ ਤੋਂ ਲੇਖ ਲਿਖਵਾ ਲੈਂਦੇ ਨੇ ਤੇ ਨਾਮ ਆਪਣਾ ਪਾ ਦਿੰਦੇ ਨੇ, ਪਰ ਸਾਹਿਬ ਨੇ ਇੱਦਾਂ ਨਹੀਂ ਕੀਤਾ। ਜੇਕਰ ਬਾਬਾ ਰਵਿਦਾਸ ਸਾਹਿਬ ਮਹਾਰਾਜ ਜੀ ਦੀ ਬਾਣੀ ਆਈ ਤੇ ਬਕਾਇਦਾ ਬਾਬਾ ਰਵਿਦਾਸ ਸਾਹਿਬ ਮਹਾਰਾਜ ਜੀ ਦਾ ਨਾਮ ਲਿਖਿਆ। ਜੇ ਬਾਬਾ ਕਬੀਰ ਸਾਹਿਬ ਮਹਾਰਾਜ ਜੀ ਦੀ ਬਾਣੀ ਆਈ, ਬਕਾਇਦਾ ਉਹਨਾਂ ਦਾ ਨਾਮ ਲਿਖਿਆ। ਪਰ ਜਦੋਂ ਆਪਣੇ ਸਰੀਰਾਂ ਦੀ, ਆਪਣੇ ਉੱਤਰਾਧਿਕਾਰੀਆਂ ਦੀ ਬਾਣੀ ਆਈ, ਉੱਥੇ ਸਤਿਗੁਰਾਂ ਨੇ ਕੋਈ ਰਾਮਦਾਸ ਸ਼ਬਦ ਨਹੀਂ ਵਰਤਿਆ, ਕੋਈ ਅੰਗਦ ਸ਼ਬਦ ਨਹੀਂ ਵਰਤਿਆ, ਕੋਈ ਅਮਰਦਾਸ ਸ਼ਬਦ ਨਹੀਂ ਵਰਤਿਆ, ਉੱਥੇ ਨਾਨਕ ਸ਼ਬਦ ਵਰਤਿਆ। ਦੂਜੀ ਬੇਨਤੀ, ਵਡਿਆਈ ਉਹ ਹੋਇਆ ਕਰਦੀ ਹੈ ਜੋ ਕੋਈ ਦੂਸਰਾ ਕਰੇ। ਆਪਣੀ ਵਡਿਆਈ ਤਾਂ ਸਾਰੇ ਕਰ ਦਿੰਦੇ ਨੇ, ਆਪਣੇ ਧੀਆਂ ਪੁੱਤਰਾਂ ਨੂੰ, ਆਪਣੇ ਮਾਪਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਸਾਰੇ ਸਲਾਹ ਦਿੰਦੇ ਨੇ, ਪਰ ਅਸਲ ਸਲਾਹ ਤਾਂ ਉਹ ਹੋਇਆ ਕਰਦੀ ਹੈ ਜੋ ਦੂਜਾ ਬੰਦਾ ਸਲਾਹਵੇ। ਹੁਣ ਇੱਥੇ ਬਹੁਤੀ ਵਾਰ ਸਵਾਲ ਪੈਦਾ ਹੁੰਦਾ ਵੀ ਜੇ ਗੁਰੂ ਰਾਮਦਾਸ ਨੇ ਆਪਣਾ ਨਾਮ ਨਹੀਂ ਲਿਖਿਆ ਤੇ ਇਹ ਸ਼ਬਦ ਕਿੱਥੋਂ ਆਏ? ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸ਼ਰਨਾਈ। ਹੁਣ ਇਹ ਬਾਣੀ ਸਤਿਗੁਰਾਂ ਦੀ ਨਹੀਂ ਹੈ, ਇਹ ਬਾਣੀ ਭੱਟ ਸਾਹਿਬਾਨਾਂ ਦੀ ਹੈ। 11 ਭੱਟ ਸਾਹਿਬਾਨਾਂ ਦੀ ਬਾਣੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਦਰਜ ਹੈ। 11 ਦੇ 11 ਭੱਟ ਬ੍ਰਾਹਮਣ ਨੇ। ਭਗਤ ਪੀਪਾ ਜੀ ਜਿੱਥੇ ਬ੍ਰਾਹਮਣੀ ਕੁਲ ਦੇ ਵਿੱਚੋਂ ਨੇ, ਉੱਥੇ 11 ਦੇ 11 ਭੱਟ ਕਲਸਾਰ ਜੀ, ਕਲ ਜੀ, ਨਲ ਜੀ, ਭਿੱਖਾ ਜੀ, ਜਿੰਨੇ ਵੀ ਇਹ ਭੱਟ ਸਾਹਿਬਾਨ ਹੋਏ, ਇਹਨਾਂ ਦਾ ਜਨਮ ਬ੍ਰਾਹਮਣ ਦੇ ਘਰ ਦਾ ਹੈ। ਤੇ ਹੈਰਾਨੀ ਵੇਖੋ, ਬ੍ਰਾਹਮਣ ਤਾਂ ਕਦੀ ਕਿਸੇ ਦੀ ਵਡਿਆਈ ਕਰਦਾ ਹੀ ਨਹੀਂ ਹੈ, ਪਰ ਜਦੋਂ ਸਤਿਗੁਰਾਂ ਦਾ ਸਰੀਰਕ ਜਾਮਾ ਦੇਖਿਆ, ਜਦੋਂ ਪਾਤਸ਼ਾਹ ਜੀ ਦੇ ਜੀਵਨ ਕਾਲ ਨੂੰ ਦੇਖਿਆ, ਤੇ ਭੱਟ ਸਾਹਿਬਾਨ ਆਪਣੀ ਰਸਨਾ ਦੇ ਵਿੱਚੋਂ ਕਹਿਣ ਲੱਗੇ, ਗੁਰੂ ਅਰਜਨ ਪ੍ਰਤੱਖ ਹਰ।
ਕਿ ਅਸੀਂ ਰੱਬ ਨਹੀਂ ਦੇਖਿਆ, ਅਸੀਂ ਰੱਬ ਦੀਆਂ ਗੱਲਾਂ ਸੁਣੀਆਂ, ਪਰ ਅੱਜ ਜਦੋਂ ਰਾਮਦਾਸ ਸਰ ਦੀ ਧਰਤੀ ਤੇ ਆ ਕੇ ਟਿਕਾਣਾ ਕੀਤਾ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਜੀਵਨ ਦੇਖਿਆ ਤੇ ਅੱਜ ਸਾਨੂੰ ਅਸਲ ਰੱਬ ਹੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਨਜ਼ਰ ਆਏ। ਅੱਜ ਸਾਨੂੰ ਭਗਵਾਨ ਹੀ ਗੁਰੂ ਰਾਮਦਾਸ ਪਾਤਸ਼ਾਹ ਨਜ਼ਰ ਆਏ। ਉਹ ਜਿੰਨੇ ਵੀ ਸ਼ਬਦ ਨੇ ਜਿਹੜੇ ਭੱਟਾਂ ਦੇ ਸਵਈਆਂ ਦੇ ਸਿਰਲੇਖ ਦੇ ਹੇਠ ਆਉਂਦੇ ਨੇ, ਉਹ ਸਤਿਗੁਰਾਂ ਦੀ ਬਾਣੀ ਨਹੀਂ ਹੈ, ਉਹ ਭੱਟ ਸਾਹਿਬਾਨਾਂ ਦੀ ਬਾਣੀ ਹੈ। ਕਹਿਣ ਤੋਂ ਭਾਵ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇੱਕ ਨਿਰੰਕਾਰ ਦੀ ਗੱਲ ਕਰਦੇ ਨੇ, ਇੱਕ ਰਮੇ ਹੋਏ ਪਰਮੇਸ਼ਰ ਦੀ ਗੱਲ ਕਰਦੇ ਨੇ ਤੇ ਇਹਨਾਂ ਹੀ ਗ੍ਰੰਥਾਂ ਦਾ ਜ਼ਿਕਰ ਸਤਿਗੁਰੂ ਸ਼੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਾਲਕ ਜੀ ਨੇ ਸੁਖਮਨੀ ਸਾਹਿਬ ਦੇ ਤੀਸਰੇ ਸ਼ਲੋਕ ਦੇ ਵਿੱਚ ਕੀਤਾ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ। ਇਹ ਰੱਬ ਦੇ ਬਰਾਬਰ ਨਹੀਂ ਪੁੱਜੇ, ਕਿਉਂਕਿ ਇਹਨਾਂ ਵਿੱਚ ਰੱਬ ਦੀਆਂ ਗੱਲਾਂ ਘੱਟ ਨੇ ਤੇ ਸ਼ਰੀਰਾਂ ਦੀਆਂ ਗੱਲਾਂ ਜ਼ਿਆਦਾ ਨੇ। ਰੱਬ ਦੀ ਗੱਲ ਕੇਵਲ ਨਾਮ ਤੇ ਆ ਕੇ ਮੁੱਕਦੀ ਹੈ। ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਹੇ ਨਾਨਕ, ਰੱਬ ਦਾ ਨਾਮ ਅਮੋਲ ਹੈ। ਇਹ ਗ੍ਰੰਥ ਸ਼ਰੀਰਾਂ ਦੀਆਂ ਗੱਲਾਂ ਕਰਕੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ, ਲੋਕਾਂ ਨੂੰ ਪੁੰਨਾਂ ਪਾਪਾਂ ਦੇ ਡਰਾਵੇ ਤੇ ਲਾਲਚ ਦੇ ਕਰਕੇ ਚਲੇ ਗਏ, ਰੱਬ ਦੀ ਗੱਲ ਨਹੀਂ ਕੀਤੀ। ਕਿਹੜੇ ਡਰਾਵੇ, ਕਿੱਦਾਂ ਦਾ ਜ਼ਿਕਰ ਇਹਨਾਂ ਗ੍ਰੰਥਾਂ ਦੇ ਵਿੱਚ ਕੀਤਾ ਗਿਆ, ਇਹਦਾ ਜ਼ਿਕਰ ਆਪਾਂ ਕੱਲ੍ਹ ਨੂੰ ਆਉਣ ਵਾਲੇ ਦਿਨ ਵਿੱਚ ਕਰਾਂਗੇ ਕਿ ਜਾਪ ਤਾਪ ਗਿਆਨ ਸਭ ਧਿਆਨ ਕੀ ਹੈ, ਖਟ ਸ਼ਾਸਤਰ ਸਿਮਰਤ ਵਖਿਆਨ ਕੀ ਹੈ, ਜੋਗ ਅਭਿਆਸ ਕਰਮ ਧਰਮ ਕਿਰਿਆ ਕੀ ਹੈ, ਕਿਉਂਕਿ ਇੱਕ ਇੱਕ ਨੁਕਤੇ ਦਾ ਜ਼ਿਕਰ ਮਹਾਰਾਜ ਜੀ ਨੇ ਇਸ ਅਸ਼ਟਪਦੀ ਵਿੱਚ ਕੀਤਾ ਹੈ। ਸਤਿਗੁਰੂ ਕਿਰਪਾ ਕਰਨ, ਆਪ ਸੰਗਤ ਇਸੇ ਤਰ੍ਹਾਂ ਪਿਆਰ ਬਣਾ ਕੇ ਰੱਖਣਾ, ਵਿਚਾਰਾਂ ਕਰਦਿਆਂ ਭੁੱਲਾਂ ਚੁੱਕਾਂ ਦੀ ਖਿਮਾ।